ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਵਿੱਚ ਬਹੁਤ ਪਖੰਡਵਾਦ ਦਾ ਜ਼ੋਰ ਆ, ਉੱਥੇ ਗੱਦਾਰਾਂ ਦਾ ਵੀ ਜ਼ੋਰ ਆ। ਗੱਲਬਾਤ ਕਰਦੇ ਹਾਂ ਜਿੱਥੇ ਜਿਹੜੇ ਧਰਮ ਦੀ ਕੋਈ ਜੜ੍ਹ ਨਹੀਂ ਪੰਜਾਬ ਵਿੱਚ ਲੱਗੀ ਤੇ ਨਾ ਕੋਈ ਉਹਦਾ ਪੰਜਾਬ ਨਾਲ ਤਅੱਲਕ ਵਾਸਤਾ ਸੀ, ਅੱਜ ਉਹ ਧਰਮ
ਦਾ ਕਹਿੰਦਾ ਆ, ਕਿਉਂਕਿ ਪਰਮੇਸ਼ਵਰ ਦੇ ਨਾਲ
ਸਾਹਮਣੇ, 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 ਮੇਰੇ ਤਰਫ।
ਗਰੀਬ ਲੋਕਾਂ ਨੂੰ ਗੁੰਮਰਾਹ ਕਰਕੇ ਉਹਨਾਂ ਨੂੰ ਆਪਣੇ ਵਿੱਚ ਸਮੋ ਰਿਹਾ।
ਕੁਛ ਨਹੀਂ।
ਚਾਹੇ ਉਹ ਕੁਝ ਸਮੇਂ ਲਈ ਆਪਣੇ ਵਿੱਚ ਉਹਨਾਂ ਨੂੰ ਸਮੋ ਰਿਹਾ, ਪਰ ਫਿਰ ਵੀ ਕਿਤੇ ਨਾ ਕਿਤੇ ਚਿੰਤਾ ਤੇ ਹੁੰਦੀ ਆ ਵੀ ਇੰਨਾ ਵੱਡਾ ਪਖੰਡਵਾਦ ਸਾਡੀ ਉਸ ਧਰਤੀ ਤੇ ਕਿਉਂ ਚੱਲ ਰਿਹਾ।
ਲਾਉਣ ਵਾਸਤੇ ਪੈਸੇ ਲਏ ਆ। ਫਿਰ ਉਹ ਕਹਿੰਦੇ ਮਿਸਤਰੀ ਲਾਉਣੇ ਆ ਜੀ, ਕੋਠੀ ਪਾ ਕੇ ਦੇਣੀ ਆ। ਉੱਥੇ ਮੰਜੇ ਮੰਨ ਲਓ।
ਦੂਜੇ ਧਰਮਾਂ ਦਾ ਪਖੰਡਵਾਦ ਤੇ ਪੰਜਾਬ 'ਚ ਜੜ੍ਹ ਲਾਉਣ ਨੂੰ ਫਿਰਦਾ, ਪਰ ਜਿਹੜੇ ਧਰਮ ਦੀ ਪੰਜਾਬ ਵਿੱਚ ਖੁਦ ਦੀ ਜੜ੍ਹ ਸੀ, ਉੱਥੇ ਵੀ ਪਖੰਡਵਾਦ ਆਣ ਬੈਠਾ। ਨਿਹੰਗ ਸਿੰਘ ਜਿਹੜੇ ਗੁਰੂ ਦੀ ਤਾਬਿਆ 'ਚ ਬਹਿ ਕੇ ਵੀ ਪਖੰਡਵਾਦ ਚਲਾ ਰਹੇ ਆ, ਉਹ ਵੀ ਕਿਸੇ ਦੀ ਰਹਸਮਾਈ ਤਰੀਕੇ ਨਾਲ ਕਿਸੇ ਦੀ ਸ਼ਹਿ ਹੇਠ ਚਲਾ ਰਹੇ ਆ, ਕਿਉਂਕਿ ਜਿਨ੍ਹਾਂ ਦੇ ਅਧੀਨਗੀ 'ਚ ਅਸੀਂ ਇਸ ਦੇਸ਼ ਦੇ ਵਾਸੀ ਆ, ਉਹਨਾਂ ਦਾ ਖੁਦ ਦਾ ਹੀ ਕੋਈ ਸੱਚਾ ਧਰਮ ਨਹੀਂ। ਪਖੰਡਵਾਦ ਦੇ ਸਿਰ ਤੇ ਉਹ ਸਿਆਸਤ ਚਲਾ ਰਿਹਾ ਤੇ ਦੇਸ਼ ਚਲਾ ਰਿਹਾ, ਤੇ ਉਹਨਾਂ ਨੇ ਵੀ ਸਾਨੂੰ ਵੀ ਝੂਠਾ ਹੀ ਕਰਕੇ ਨਾਲ ਰੱਖਣਾ ਵੀ ਤਾਂ ਹੀ ਤੇ ਇੰਨਾ ਜ਼ਿਆਦਾ ਜ਼ੋਰ ਲੱਗਾ ਪਿਆ। ਕਿਤੇ 100-100 ਅਖੰਡ ਪਾਠ ਰੱਖੇ ਜਾਂਦੇ ਆ, ਜਿਵੇਂ ਮੂਰਤੀ ਪੂਜਾ ਕਰਨੀ ਹੋਵੇ ਉਵੇਂ ਹੀ ਉਹਨਾਂ ਗੁਰੂ ਗੁਰੂ ਗ੍ਰੰਥ ਸਾਹਿਬ ਦੀਆਂ ਬੀੜਾਂ ਨੂੰ ਪੂਜਿਆ ਜਾਂਦਾ। ਨਾ ਕਿਸੇ ਦੀ ਬਾਣੀ ਕਿਸੇ ਨੂੰ ਸਮਝ ਆਉਂਦੀ ਹੈ, ਨਾ ਕਿਸੇ ਨੂੰ ਕੁਛ ਉਹਦਾ ਆਧਾਰ ਪਤਾ ਲੱਗਦਾ। ਸਿਰਫ ਇੱਕ ਪੁਜਾਰੀ ਦੇ ਵਾਂਗ ਜਿਵੇਂ ਮੰਦਰ 'ਚੋਂ ਪੂਜਾ ਕਰਕੇ ਆਪਣਾ ਭਾਰ ਹੌਲਾ ਕਰ ਦਿੰਦੇ, ਉਵੇਂ ਹੀ ਸਾਡੇ ਗੁਰੂ ਘਰਾਂ 'ਚ ਇਹ ਰੀਤ ਆ ਗਈ ਆ। ਸੋ ਪਖੰਡਵਾਦ ਇਸ ਟਾਈਮ ਸਿਰੇ ਤੇ ਆ, ਤੇ ਉੱਥੇ ਹੀ ਆ ਵਿਦਵਾਨਗਿਰੀ ਵੀ ਜਿਹੜੀ ਆ, ਵਾਰ-ਵਾਰ ਕੋਈ ਆ ਕੇ ਵੱਖ-ਵੱਖ ਤਰ੍ਹਾਂ ਦੀਆਂ ਦਲੀਲਾਂ ਦੇਈ ਜਾ ਰਿਹਾ। ਕੋਈ ਕਹਿੰਦਾ ਮੈਂ ਸੂਰਜ ਤੇ ਪਹੁੰਚ ਗਿਆ। ਇੰਨਾ ਵੱਡਾ ਪਖੰਡਵਾਦ ਸਾਡੀ ਉਸ ਧਰਤੀ ਤੇ ਕਿਉਂ ਚੱਲ ਰਿਹਾ ਜਿੱਥੇ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ ਅਸੀਂ ਇਹ ਪਖੰਡਵਾਦ ਦਾ ਵਿਰੋਧ ਕੀਤਾ, ਚਾਹੇ ਉਹ ਧੱਕੇ ਨਾਲ ਜਨੇਊ ਪਾਉਣ ਦਾ ਸੀ, ਚਾਹੇ ਧੱਕੇ ਨਾਲ ਜਨੇਊ ਲਾਹੁਣ ਦਾ ਸੀ। ਉਸ ਮੁਗਲ ਸਾਮਰਾਜ ਦੇ ਵਿੱਚ ਵਿਰੋਧ ਕੀਤਾ ਜਦੋਂ ਕੋਈ ਸਿਰ ਨਹੀਂ ਚੁੱਕਦਾ ਸੀ ਇਸ ਧਰਤੀ ਤੇ। ਜਿੱਥੇ ਉਸ ਪਖੰਡਵਾਦ ਨੂੰ ਇਸ ਟਾਈਮ ਹੁੰਗਾਰਾ ਮਿਲ ਰਿਹਾ, ਕੁਝ ਸਾਡੇ ਗੱਦਾਰਾਂ ਨੂੰ ਵੀ ਇਸ ਟਾਈਮ ਪੂਰਾ ਸਮਾਂ ਮਿਲਿਆ ਜਿਹੜੇ ਸਿੱਖੀ ਦੇ ਭੇਸ ਵਿੱਚ ਬੈਠੇ ਨੇ ਤੇ ਸਿੱਖੀ ਦੇ ਵਿਰੁੱਧ ਕੰਮ ਕਰ ਰਹੇ ਆ। ਉਹ ਨਾਂ ਹੈ ਬਲਕੌਰ ਸਿੰਘ, ਜਿਹੜਾ ਬਜ਼ੁਰਗ ਚਿੱਟਾ ਜਿਹਾ ਚਾਦਰਾ ਪਾ ਕੇ ਆਪਣੇ ਆਪ ਨੂੰ ਬਹੁਤ ਪੜ੍ਹਿਆ ਲਿਖਿਆ ਕਹਿੰਦਾ ਕਿ ਮੈਂ ਪੜ੍ਹਿਆ ਬੜਾ ਤੇ ਮੇਰੇ ਵਾਂਗੂ ਹੀ ਬਾਬਾ ਨਾਨਕ ਪੜ੍ਹਿਆ ਸੀ, ਪਰ ਉਹ ਕੋਈ ਤੁਹਾਡਾ ਗੁਰੂ ਨਹੀਂ ਸੀ। ਉਹਨਾਂ ਨੇ ਇੱਕ ਓੰਕਾਰ ਤੋਂ ਲੈ ਕੇ ਬਾਣੀ ਸ਼ੁਰੂ ਕੀਤੀ ਤੇ 1430 ਅੰਗ ਸੰਪੂਰਨ ਹੋਏ। ਵੱਖ-ਵੱਖ ਪਾਤਸ਼ਾਹੀਆਂ ਦੇ ਸਮੇਂ ਨਾਲੋਂ 9 ਪਾਤਸ਼ਾਹ ਤੱਕ ਜਿਹੜੀ ਸੰਪੂਰਨ ਹੋਈ। ਦਸਵੀਂ ਪਾਤਸ਼ਾਹ ਨੇ ਆਪ ਫਿਰ ਗੁਰੂ ਨੂੰ ਗੁਰੂ ਗ੍ਰੰਥ ਸਾਹਿਬ ਕਹਿ ਕੇ ਆਪ ਸੁਸ਼ੋਭਿਤ ਕੀਤਾ ਤੇ ਸਾਨੂੰ ਅੱਗੇ ਉਹਦੀ ਸਿੱਖਿਆ ਲੈਣਾ ਜ਼ਰੂਰੀ ਬਣਾਇਆ। ਪਰ ਇਸੇ ਗੁਰੂ ਦੇ ਉੱਤੇ ਉਂਗਲਾਂ ਚੁੱਕਣ ਵਾਲੇ ਨਵੇਂ ਵਿਦਵਾਨ ਪੈਦਾ ਹੋ ਗਏ, ਜਿਨ੍ਹਾਂ ਨੂੰ ਬਹੁਤ ਸਮੇਂ ਤੋਂ ਭਾਲ ਸੀ, ਕਿਤੇ ਉਹਨਾਂ ਦਾ ਅੱਗੇ ਦਾਅ ਨਹੀਂ ਲੱਗਾ। ਹੁਣ ਇਸ ਆਜ਼ਾਦੀ ਜਿਹੜੀ ਅਖੌਤੀ ਅਸੀਂ ਕਹਿੰਦੇ ਉਸ ਵਿੱਚ ਦਾਅ ਲੱਗਾ ਹੋਇਆ, ਜਿੱਥੇ ਕਹਿੰਦੇ ਆ ਕਿ ਸਾਰਿਆਂ ਨੂੰ ਬੋਲਣ ਦਾ ਹੱਕ ਆ।
ਬੋਲਣ ਦਾ ਹੱਕ ਤਾਂ ਹੈ, ਪਰ ਬਿਨਾਂ ਕਿਸੇ ਕਰਤੂਤ, ਬਿਨਾਂ ਕਿਸੇ ਸਬੂਤ, ਬਿਨਾਂ ਕਿਸੇ ਅਰਥਾਂ ਤੋਂ ਬੋਲਣ ਦਾ ਹੱਕ ਨਹੀਂ ਹੋਣਾ ਚਾਹੀਦਾ। ਉਸ ਤੇ ਕਾਰਵਾਈ ਜ਼ਰੂਰ ਹੋਣੀ ਚਾਹੀਦੀ, ਪਰ ਖੈਰ ਅਸੀਂ ਇਹਨਾਂ ਦੀ ਕਾਰਵਾਈਆਂ ਕਿੱਥੋਂ ਮੰਗਾਂਗੇ, ਹੋਣੀਆਂ ਨਹੀਂ। ਸੋ ਆਪਾਂ ਗੱਲ ਕਰਦੇ ਹਾਂ ਹੁਣ ਮੁੱਦੇ ਦੀ ਕਿ ਜੇ ਇਹ ਬਲਕੌਰ ਸਿੰਘ ਇਹ ਕਹਿੰਦਾ ਵੀ ਗੁਰੂ ਨਾਨਕ ਪਾਤਸ਼ਾਹ ਸਿਰਫ ਯੂਨਾਨ ਅਰਬ ਕੰਟਰੀਆਂ 'ਚ ਘੁੰਮ ਫਿਰ ਕੇ ਆ ਕੇ ਤੇ ਉਹਨਾਂ ਆ ਕੇ ਬਾਣੀ ਦਾ ਉਚਾਰਨ ਕਰਤਾ।
ਯੂਨਾਨ, ਅਰਬ ਤੇ ਹਿੰਦੁਸਤਾਨ, ਇਹਨਾਂ ਦਾ ਗਿਆਨ ਆਦਾਨ ਪ੍ਰਦਾਨ ਹੁੰਦਾ ਸੀ, ਇਹ ਯਾਦ ਰੱਖੋ।
ਤੁਹਾਨੂੰ ਕੀ ਲੱਗਦਾ ਹੈ ਕਿ ਕੋਈ ਰੀਡਿੰਗ ਹੋਈ, ਰੀਡਿੰਗ ਹੋਣ ਤੋਂ ਬਾਅਦ ਇਹ ਫਿਲਾਸਫੀਆਂ ਆਈਆਂ ਔਰ ਫਿਰ ਬਾਣੀ ਲਿਖੀ ਗਈ?
ਹਾਂ, ਅਧਿਐਨ ਹੋਏ। ਜੇ ਤੁਸੀਂ ਹਿਸਟਰੀ ਆਫ ਗ੍ਰੀਕ ਫਿਲਾਸਫੀ ਪੜ੍ਹੋ, ਤੁਹਾਨੂੰ ਆਪਣੇ ਆਪ ਪਤਾ ਲੱਗ ਜਾਵੇ ਕਮਾਲ ਕਰਦੇ ਨੇ।
ਇਸ ਤਰ੍ਹਾਂ ਦੇ ਕਨਸੈਪਟ 'ਚ ਤੁਸੀਂ ਬਿਲੀਵ ਨਹੀਂ ਕਰਦੇ ਕਿ ਕੁਦਰਤੀ ਤੌਰ ਤੇ ਆਮਦ ਹੋਈ ਔਰ ਬਾਣੀ ਜਿਹੜੀ ਹੈ, ਜਿਵੇਂ ਕਹਿ ਦਿੰਦੇ ਆ ਕਿ ਬਾਣੀ ਦੀ ਇੱਕ ਆਮਦ ਹੁੰਦੀ ਗਈ ਔਰ ਗੁਰੂ ਸਾਹਿਬ ਉਹਨੂੰ ਪਰੋਂਦੇ ਗਏ ਸ਼ਬਦਾਂ ਦੇ ਵਿੱਚ?
ਨਹੀਂ, ਆਮਦ ਕੋਈ ਇਸ ਤਰ੍ਹਾਂ ਦੀ ਨਹੀਂ ਹੁੰਦੀ। ਉਹਨਾਂ ਦੀ ਚੇਤਨਾ ਵੱਧ ਗਈ ਜਿਵੇਂ ਜਿਵੇਂ ਉਹਨਾਂ
ਅਣਦਿਨ ਨਾਮ ਜਪੋ ਗੁਰ ਸਿੱਖੋ, ਹਰ ਕਰਤਾ ਸਤਿਗੁਰ ਘਰੀ ਵਸਾਏ।
ਤੇ ਮੈਂ ਇਹਨੂੰ ਪੁੱਛਣਾ ਚਾਹੁੰਦਾ ਵੀ ਤੂੰ ਖੁਦ ਸਾਰੀ ਦੁਨੀਆ ਘੁੰਮਿਆ, ਹਜ਼ਾਰਾਂ ਕਿਤਾਬਾਂ ਪੜ੍ਹਿਆ, ਤੂੰ ਕੋਈ ਦੋ ਚਾਰ ਤੁਕਾਂ ਹੀ ਬਾਣੀ ਵਰਗੀਆਂ ਲਿਖ ਜਾ ਜਿੱਥੇ ਕੋਈ ਮਨੁੱਖਤਾ ਦਾ ਭਲਾ ਹੋ ਸਕੇ, ਵੀ ਕੋਈ ਕਹਿ ਦੇ ਵੀ ਹਾਂ ਯਾਰ ਦੋ ਤੁਕਾਂ ਸੁਣ ਕੇ ਸਾਡੇ ਮਨ ਨੂੰ ਸ਼ਾਂਤੀ ਆ ਗਈ ਹੈ, ਸਾਨੂੰ ਬ੍ਰਹਮ ਦਾ ਗਿਆਨ ਹੋ ਗਿਆ ਤੇ ਅਸੀਂ ਸਿਆਣੇ ਬਣ ਕੇ ਘੱਟੋ ਘੱਟ ਜ਼ਿੰਦਗੀ ਬਤੀਤ ਕਰ ਲਾਂਗੇ।
ਸਤਿਗੁਰ ਕੀ ਬਾਣੀ ਸਤ ਸਤ ਕਰ ਜਾਣੋ ਗੁਰ ਸਿੱਖੋ, ਹਰ ਕਰਤਾ ਆਪ ਮੋਹ ਕਢਾਏ।
ਕਿਉਂਕਿ ਤੂੰ ਇਹ ਕਹਿੰਦਾ ਨਾ ਜੀਵਨ ਦਾ ਉਚਾਰਨ ਇਹ ਹੀ ਹੈ ਕਿ ਚੰਗੀ ਜ਼ਿੰਦਗੀ, ਉੱਚਾ ਸਿੱਖਿਆ ਦਾ ਮਿਆਰ ਤੇ ਇਮਾਨਦਾਰੀ ਦਾ ਸਤਰ ਜਿਹੜਾ ਹੋਣਾ ਚਾਹੀਦਾ, ਇਹੀ ਜੀਵਨ ਆ।
ਤੇ ਜੀਵਨ ਦੀ ਜੁਗਤੀ ਫਿਰ ਹੈ ਕੀ ਜੀ?
ਚੇਤਨਾ, ਵਿੱਦਿਆ, ਇਨਸਾਨੀਅਤ ਦੀ ਜਾਗ, ਇਨਸਾਨੀਅਤ ਦਾ ਸਹਿਯੋਗ, ਆਰਥਿਕ ਲੁੱਟ ਖਸੁੱਟ ਬੰਦ ਹੋਵੇ, ਇਹ ਜੀਵਨ।
ਬਾਣੀ ਦੇ ਤਰਕ ਕਰਦਾ ਤੂੰ ਇਹ ਕਹਿੰਦਾ, ਅਗਲੀ ਲਾਈਨ ਮੈਂ ਜੋੜਾਂਗਾ ਬਾਣੀ ਦੇ ਵਿੱਚ, ਜਿੱਥੇ ਤੂੰ ਇਹ ਕਹਿੰਦਾ ਕਿ ਬਾਣੀ 'ਚ ਕੋਈ ਨਹੀਂ ਲਿਖਿਆ ਰੱਬ ਹੈ ਕਿ ਨਹੀਂ ਹੈ, ਬਾਣੀ 'ਚ ਮੁਤਾਬਕ ਨਾ ਤੇ ਰੱਬ ਦਿਖਾਈ ਦਿੰਦਾ, ਨਾ ਪਿੰਡੇ ਤੇ ਮਲਿਆ ਜਾਂਦਾ, ਨਾ ਜੀਭ ਤੇ ਉਹਦਾ ਸਵਾਦ ਆ, ਨਾ ਉਹਦਾ ਸੁੰਘਿਆ ਕੋਈ ਮਜ਼ਾ, ਨਾ ਕੰਨਾਂ 'ਚੋਂ ਸੁਣਦਾ।
ਰੱਬ 'ਚ ਯਕੀਨ ਕਰਦੇ ਹੋ ਕਿ ਨਹੀਂ ਕਰਦੇ?
ਵੇਖੋ ਨਾ, ਮੇਰੇ ਯਕੀਨ ਨਾਲ ਕੀ ਫਰਕ ਪੈਣ ਲੱਗਿਆ? ਮੰਨ ਲਓ ਮੈਂ ਯਕੀਨ ਕਰ ਲਾਂ ਵੀ ਰੱਬ ਹੈ, ਇਹਦੇ ਨਾਲ ਕੀ ਫਰਕ ਪੈਣ ਲੱਗਿਆ ਜੀ? ਤੇ ਜੇ ਮੈਂ ਮੰਨਣਾ ਵੀ ਰੱਬ ਨਹੀਂ ਹੈ, ਤਾਂ ਵੀ ਕੋਈ ਫਰਕ ਨਹੀਂ ਪੈਣ ਲੱਗਿਆ। ਮੈਂ ਕਹਿਣਾ ਜੇ ਰੱਬ ਹੈ, ਅੱਖਾਂ ਨਾਲ ਉਹ ਨਹੀਂ ਦਿਸਦਾ, ਸੁੰਘਿਆ ਉਹਦੀ ਖੁਸ਼ਬੂ ਨਹੀਂ, ਕੰਨ ਨਾਲ ਉਹ ਸੁਣਿਆ ਨਹੀਂ ਜਾਂਦਾ, ਜੀਭ ਤੇ ਲਾਈਏ ਉਹਦਾ ਸਵਾਦ ਨਹੀਂ, ਪਿੰਡੇ ਤੇ ਪਾਈਏ ਤਾਂ ਉਹ ਗਰਮ ਨਹੀਂ ਜਾਂ ਠੰਡਾ ਨਹੀਂ, ਇਹ ਨਹੀਂ ਜਾਣਨ ਵਾਸਤੇ ਚਾਰ ਹੀ ਪੰਜ ਹੀ ਗਿਆਨ ਇੰਦਰੀਆਂ ਨਾ, ਉਹਨਾਂ ਦੇ ਵਿੱਚ ਤੇ ਆਉਂਦਾ ਨਹੀਂ। ਹਾਲਾਂਕਿ ਕਹਿੰਦੇ ਜੀ ਉਹ ਗਿਆਨ ਇੰਦਰੀਆਂ ਤੋਂ ਪਰੇ ਹੈ। ਜੇ ਆਪਾਂ ਕਿਸੇ ਦੀਆਂ ਗਿਆਨ ਇੰਦਰੀਆਂ ਖਤਮ ਕਰ ਦਈਏ, ਫਿਰ ਕਿਹੜੇ ਰੱਬ ਨੂੰ ਪਾਊਗਾ ਉਹ?
ਸੋ ਬਾਣੀ ਕੀ ਤਰਕ ਦਿੰਦੀ ਆ, ਆ ਤੂੰ ਸੁਣ ਲੈ।
ਤੇਰੇ ਬੰਕੇ ਲੋਇਨ ਦੰਤ ਰਸਾਲਾ, ਸੋਹਣੇ ਨੱਕ ਜਿਨ ਲੰਮੜੇ ਵਾਲਾ। ਕੰਚਨ ਕਾਇਆ ਸੋਹਣੇ ਕੀ ਢਾਲਾ, ਸੋਵਨ ਢਾਲਾ ਕ੍ਰਿਸ਼ਨ ਮਾਲਾ ਜਪੋ ਤੁਸੀਂ ਸਹੇਲਿਓ। ਜਮ ਦਵਾਰ ਨਾ ਹੋ ਖੜੀਆਂ, ਸਿੱਖ ਸੁਣੋ ਮਹੇਲਿਓ। ਹੰਸ ਹੰਸਾਂ ਬਗ ਬੱਗਾਂ ਲਹਿ ਮਨ ਕੀ ਜਾਲਾ, ਬੰਕੇ ਲੋਇਣ ਦੰਤ ਰਿਸਾਲਾ। ਤੇਰੀ ਚਾਲ ਸੁਹਾਵੀ ਮਧੁਰਾੜੀ ਬਾਣੀ, ਕੋਕਨ ਕੋਕਿਲਾ ਤਰਨ ਜੁਆਲੀ। ਤਰਲਾ ਜੁਆਣੀ ਆਪ ਭਾਣੀ ਇਛ ਮਨ ਕੀ ਪੂਰੇ। ਸਾਰੰਗ ਜਿਉ ਪਗ ਧਰੈ ਠਿਮ ਠਿਮ ਆਪ ਆਪ ਸੰਧੂਰੇ। ਸ਼੍ਰੀ ਰੰਗ ਰਾਤੀ ਫਿਰੈ ਮਾਤੀ ਉਦਕ ਗੰਗਾ ਵਾਣੀ। ਬਿਨਵੰਤ ਨਾਨਕ ਦਾਸ ਹਰ ਕਾ, ਤੇਰੀ ਚਾਲ ਸੁਹਾਵੀ ਮਧੁਰਾੜੀ ਬਾਣੀ।
ਹੁਣ ਇਸ ਤੋਂ ਅੱਗੇ ਗੱਲ ਕਰਦੇ ਹਾਂ ਤੇਰੀ ਲਿਆਕਤ ਦੀ। ਤੈਨੂੰ ਲਿਆਕਤ ਜਿੱਥੋਂ ਮਿਲੀ ਆ, ਉਹ ਬਿਊਰੋਕ੍ਰੇਸੀ ਤੋਂ ਮਿਲੀ ਆ ਕਿ ਸਿੱਖਾਂ ਦਾ ਜਿਹੜਾ ਸਮਾਂ ਇਸ ਟਾਈਮ ਚੱਲ ਰਿਹਾ, ਉਹਦੇ ਵਿੱਚ ਗੱਦਾਰਾਂ ਨੂੰ ਵੀ ਜਗ੍ਹਾ ਦਿੱਤੀ ਜਾਵੇ, ਤਾਂ ਜੋ ਸਾਡੇ ਨੌਜਵਾਨ ਪੀੜ੍ਹੀ ਦੇ ਮਨ ਵਿੱਚ ਸ਼ੰਕਾ ਲਗਾਤਾਰ ਬਹਿੰਦੀ ਰਹੇ ਗੁਰੂ ਪ੍ਰਤੀ ਵੀ ਗੁਰੂ ਤੇ ਇਹਨਾਂ ਦਾ ਪੂਰਾ ਹੈ ਹੀ ਨਹੀਂ, ਤੇ ਫਿਰ ਇਹ ਕਿਹੜੇ ਗ੍ਰੰਥ ਨੂੰ ਪੂਜਦੇ ਆ? ਕਿਉਂਕਿ ਤੁਹਾਡੀ ਇਸ ਕਰਤੂਤਾਂ ਕਰਕੇ ਸਿੱਖੀ ਦੇ ਭੇਸ ਵਿੱਚ ਤੁਸੀਂ ਬਹਿ ਕੇ ਜਦੋਂ ਗੁਰੂ ਦੇ ਉੱਤੇ ਉਂਗਲ ਚੁੱਕਦੇ ਜੇ, ਤੇ ਫਿਰ ਦੂਜੇ ਧਰਮ ਵਾਲਿਆਂ ਨੂੰ ਜਗ੍ਹਾ ਮਿਲਦੀ ਪਖੰਡ ਕਰਨ ਦੀ, ਵੀ ਇਹ ਆਪ ਹੀ ਸਿੱਖ ਨਹੀਂ ਮੰਨਦੇ ਉਹਨੂੰ ਗੁਰੂ ਜੋ ਇਹਨਾਂ ਦੇ ਵਿੱਚ ਲਿਖਿਆ, ਤੇ ਫਿਰ ਸਾਡੇ ਕੋਲ ਤੇ ਜਗ੍ਹਾ ਹੈ ਹੀ ਇਹਨਾਂ ਨੂੰ ਮਨਾਉਣ ਲਈ ਵੀ ਸਾਡੇ ਵਾਲਾ ਗੁਰੂ ਚੰਗਾ। ਤੇਰੀ ਇਹ ਸਾਰੀ ਜਿਹੜੀ ਲਿਆਕਤ ਪਿੱਛੋਂ ਤੈਨੂੰ ਸਿਖਲਾਈ ਦਿੱਤੀ ਗਈ, ਇਹ ਪੰਜਾਬ ਨੂੰ ਢਾਹ ਲਾਉਣ ਵਾਸਤੇ ਦਿੱਤੀ ਗਈ। ਤੂੰ ਲਗਾਤਾਰ 5-6 ਸਾਲ ਤੋਂ ਲਗਾਤਾਰ ਇਹ ਕਰਤੂਤਾਂ ਕਰਦਾ ਆ ਰਿਹਾ, ਗੁਰੂਆਂ ਦੀ ਬਾਣੀ ਤੇ ਉਂਗਲ ਚੁੱਕਦਾ ਆ ਰਿਹਾ। ਸੋ ਇਹਦਾ ਮਤਲਬ ਤੇ ਇਹ ਹੋ ਗਿਆ ਵੀ ਜੇ ਕਹਿੰਦਾ ਵੀ ਰੱਬ ਹੈ ਹੀ ਨਹੀਂ, ਤੇ ਦਸਮ ਪਿਤਾ ਤੱਕ ਦਸਾਂ ਗੁਰੂਆਂ ਨੇ ਪਹਿਲੀ ਪਾਤਸ਼ਾਹੀ ਤੋਂ ਲੈ ਕੇ ਸਾਡੇ ਨਾਲ ਧੋਖਾ ਹੀ ਕੀਤਾ। ਇਹ ਸਾਨੂੰ ਕਿਸੇ ਨਾ ਕਿਤੇ ਇਹ ਕਹਿਣਾ ਚਾਹੁੰਦਾ ਵੀ ਉਹ ਸਾਨੂੰ ਗੁੰਮਰਾਹ ਕਰਦੇ ਰਹੇ। ਉਹ ਕਿਹੜਾ ਪੰਥ ਚਲਾ ਗਏ ਜੇ ਪ੍ਰਮਾਤਮਾ ਹੀ ਨਹੀਂ ਹੈ? ਵਾਰ-ਵਾਰ ਪ੍ਰਮਾਤਮਾ ਦੀ ਗੱਲ ਕਰਦੇ ਰਹੇ, ਕਿੱਥੇ-ਕਿੱਥੇ ਉਹਨਾਂ ਨਹੀਂ ਕੀਤੀ। ਪਹਿਲੇ ਇੱਕ ਓੰਕਾਰ ਤੋਂ ਲੈ ਕੇ ਉਹਨਾਂ ਨੇ ਇਹ ਦਰਸਾਤਾ ਵੀ ਪ੍ਰਮਾਤਮਾ ਹੈ, ਪਰ ਇਹਦੀਆਂ ਇੰਟਰਵਿਊ ਸੁਣ ਕੇ ਵੇਖੋ, ਇਹ ਕਿੱਥੇ-ਕਿੱਥੇ ਪ੍ਰਮਾਤਮਾ ਨੂੰ ਸਿਰਫ ਇੱਕ ਪਖੰਡ ਕਹਿੰਦਾ ਵੀ ਇਹ ਪਖੰਡੀ ਆ, ਪਰ ਪ੍ਰਮਾਤਮਾ ਨਹੀਂ ਹੈ। ਜੇ ਤੇਰੀ ਅੱਖ ਵੇਖਣ ਵਾਲੀ ਨਹੀਂ, ਜੇ ਤੇਰਾ ਸੂਖਸ਼ਮ ਮੱਤ ਨਹੀਂ ਹੈਗੀ, ਤੂੰ ਕਹਿੰਦਾ ਗਿਆਨ ਇੰਦਰੀਆਂ ਬੰਦ ਕਰ ਦਿਓ ਤੇ ਫਿਰ ਰੱਬ ਨਹੀਂ ਮਿਲ ਸਕਦਾ, ਵੀ ਫਿਰ ਭਲਾ ਵੀ ਇਹਨੇ ਰੱਬ ਕਿਵੇਂ ਮਿਲਦਾ? ਤੇ ਪ੍ਰਮਾਤਮਾ ਕਹਿੰਦਾ ਗਿਆਨ ਇੰਦਰੀਆਂ ਤੇ ਤੇਰੇ 9 ਦੁਆਰ ਆ, 10ਵਾਂ ਦਵਾਰ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਵੀ ਦਸਵੇਂ ਦਵਾਰ ਥਾਣੀ ਦਰਸ਼ਨ ਦਿਦਾਰੇ ਆ, ਤੇ ਤੇਰੀਆਂ ਤੇ ਪੰਜਾਂ ਵਿੱਚ ਸੱਚ ਸੁਣਨ ਦੀ ਸ਼ਮਤਾ ਹੈ ਨਹੀਂ। ਜਿਹੜੀਆਂ ਤੂੰ ਕਹਿੰਦਾ ਪੰਜ ਇੰਦਰੀਆਂ ਗਿਆਨ ਦਿੰਦੀਆਂ, ਉਹਨਾਂ 'ਚੋਂ ਤੇਰੀ ਕੋਈ ਇੱਕ ਵੀ ਕੰਮ ਨਹੀਂ ਕਰਦੀ, ਤੇਰੀਆਂ ਤੇ ਮਰੀਆਂ ਪਈਆਂ, ਤੈਨੂੰ ਫਿਰ ਕਿਵੇਂ ਕੋਈ ਸਮਝਾ ਲੇ? ਤੇਰੀਆਂ ਜਾਗਦੀਆਂ ਹੋਣ, ਉਹਨਾਂ ਤੋਂ ਕੰਮ ਲਿਆ ਹੋਵੇ ਤੂੰ, ਚਲਾਕੀਆਂ ਚਤਰਾਈਆਂ ਮਾਰਨ ਤੋਂ ਲਹਿਦਾ ਕੋਈ ਸ਼ਰਧਾ ਨਾਲ ਕੰਮ ਲਿਆ ਹੁੰਦਾ ਤਾਂ ਤੈਨੂੰ ਸਭ ਕੁਝ ਮੌਜੂਦ ਦਿਖਦਾ। ਪਰਮਾਤਮਾ ਚਲਾਕੀ, ਸੂਝਵਾਨਤਾ ਤੇ ਪੜ੍ਹਾਈ ਦੇ ਵਿੱਚ ਨਹੀਂ ਪਿਆ, ਉਹ ਸ਼ਰਧਾ 'ਚ ਪਿਆ। ਗੁਰੂ ਸਾਹਿਬ ਦੇ ਇੰਨੀ ਘਾਲਣਾ ਸ਼ਰਧਾ 'ਚ ਹੀ ਢਾਲਣ ਲਈ ਸੀ ਲੋਕਾਂ ਨੂੰ, ਸੰਗਤ ਨੂੰ ਵੀ, ਤਾਂ ਜੋ ਤੁਸੀਂ ਇੱਕ ਕਿਰਦਾਰ 'ਚ ਆ ਸਕੋ ਜਿੱਥੇ ਤੁਹਾਨੂੰ ਇੰਡੀਵਿਜੂਅਲੀ ਤਗੜਾ ਹੋ ਕੇ, ਸ਼ਰਧਾ ਪੂਰਵਕ ਹੋ ਕੇ ਤੁਸੀਂ ਖਾਲਸਾ ਖੁਦ ਖੁਦਾ ਦਾ ਰੂਪ ਬਣ ਸਕੋ। ਕਿੱਥੇ ਪਰਮਾਤਮਾ ਤੇ ਉਹਨਾਂ ਨੇ ਸ਼ੰਕਾ ਜਤਾਈ ਆ? ਕਿੱਥੇ ਦੁੱਖ ਸੁੱਖ 'ਚ ਉਹਨਾਂ ਨੇ ਮਿਹਣਾ ਮਾਰਿਆ ਰੱਬ ਨੂੰ? ਉਹਨਾਂ ਦੇ ਭਗਤਾਂ ਵੀ ਉਹਨਾਂ ਨੂੰ ਦਰਜਾ ਦਿੱਤਾ ਹੈ ਗੁਰਬਾਣੀ 'ਚ ਆਪਣੇ ਬਰਾਬਰ, ਜਿਨ੍ਹਾਂ ਨੇ ਰੱਬ ਦੀ ਸੱਚਾਈ ਦੀ ਗੱਲ ਕੀਤੀ। ਤੇਰੇ ਵਰਗੇ ਬੁੱਲ੍ਹੇ ਸ਼ਾਹ ਨੂੰ ਵੀ ਨਹੀਂ ਜਗ੍ਹਾ ਮਿਲੀ, ਜਿਹੜਾ ਭਾਵੇਂ ਰੱਬ ਨੂੰ ਤੇ ਉਹ ਪਾ ਚੁੱਕਾ ਸੀ, ਪਰ ਉਹਨੇ ਪੁੱਠੀਆਂ ਸਿੱਧੀਆਂ ਗੱਲਾਂ ਤੇਰੇ ਵਾਂਗ ਮਾਰਦਾ, ਤੂੰ ਤੇ ਕੁਝ ਵੀ ਨਹੀਂ ਪਾਇਆ। ਫਿਰ ਜਗ੍ਹਾ ਉਹੋ ਜਿਹੇ ਵੀ ਇੰਟੈਲੈਕਚੁਅਲ ਨੂੰ ਨਹੀਂ ਮਿਲੀ। ਸੋ ਸਾਡੀ ਤੇਰੇ ਨਾਲ ਕੋਈ ਬਹੁਤੀ ਜ਼ਿਆਦਾ ਲੰਮੀ ਵਾਰਤਾਲਾਪ ਕਰਨ ਦਾ ਫਾਇਦਾ ਨਹੀਂ, ਪਰ ਲੋਕਾਂ ਨੂੰ ਤੇਰੇ ਇਸ ਸ਼ਰਾਰਤੀ ਦਿਮਾਗ ਬਾਰੇ ਸੁਚੇਤ ਕਰਨਾ ਫਰਜ਼ ਸੀਗਾ। ਉਹੋ ਜਿਹੇ ਮੱਕੜ ਹੋਣੀ ਲਾਹਣਤਾਂ ਜਿਹੜੇ ਇਹ ਪਖੰਡਵਾਦ ਨੂੰ ਦਿਨੋਂ ਦਿਨ ਵਧਾ ਰਹੇ ਆ, ਇਹੋ ਜਿਹੇ ਲੋਕਾਂ ਨੂੰ ਜਗ੍ਹਾ ਦੇ ਰਹੇ ਤਾਂ ਜੋ ਸਾਡੇ ਲੋਕਾਂ ਦਾ ਇੱਥੋਂ ਮਨ ਉੱਠ ਚੁੱਕੇ, ਆਪਣੀ ਬਾਣੀ ਤੋਂ ਮਨ ਉੱਠ ਜਾਵੇ। ਸੋ ਭਰਾਵੋ, ਇੱਕ ਪ੍ਰੀ ਪਲਾਨ ਸਭ ਕੁਝ ਚੱਲ ਰਿਹਾ ਜਿਹਨੂੰ ਸਮਝਣ ਦੀ ਲੋੜ ਆ। ਸੋ ਮੇਰੀ ਬੇਨਤੀ ਆ ਕਿ ਤੁਸੀਂ ਪੰਜਾਬ ਦੇ ਵਿੱਚ ਜਿਹੜਾ ਇੱਕ ਪਾਸੇ ਨਵੇਂ ਧਰਮ ਦਾ ਪਖੰਡਵਾਦ ਚੱਲ ਰਿਹਾ ਤੇ ਗਦਾਰਾਂ ਦਾ ਵੀ ਜਿਹੜਾ ਹੁਣ ਸਾਡੇ ਉੱਤੇ ਨਵਾਂ ਰਿਵਾਜ ਚੱਲ ਰਿਹਾ, ਇਹਨੂੰ ਵੀ ਪਛਾਣਿਆ ਜੇ।